ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਦੇਵਨ ਹਾਰਾ ਸਾਚਾ ਵਰ, Nehklank ਨਰੈਣ ਨਰ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ। ਹਰ ਸੰਗਤ ਜੀ, ਉਹ ਕੌਣ ਆ ਜਿਸ ਦੀ ਆਸ਼ਾ ਭਗਤ ਵਾਲਮੀਕ ਨੇ ਤ੍ਰੇਤੇ ਯੁੱਗ ਦੇ ਵਿੱਚ ਰੱਖੀ ਕਿ ਠਾਕੁਰ ਸੁਆਮੀ ਮਾਲਕ ਆਊਗਾ? ਉਹ ਕੌਣ ਆ? ਜੋਤੀ ਜੋਤ ਸਰੂਪ ਆ ਰਿਹਾ, ਜੋਤੀ ਆਤਮਾ, ਜੋਤ ਪਰਮਾਤਮਾ, ਸਰਬ ਆਤਮਾ ਦਾ ਪਰਮਾਤਮਾ, ਜਿਤਨੀਆਂ ਵੀ ਆਤਮਾਵਾਂ ਨੇ ਸਾਰੀਆਂ ਆਤਮਾਵਾਂ ਦਾ ਪਰਮਾਤਮਾ ਜੋਤ ਸਰੂਪ ਆ। ਜੋਤੀ ਆਤਮਾ, ਜੋਤ ਪਰਮਾਤਮਾ, ਜੋਤੀ ਜੋਤ ਸਰੂਪ ਆ ਰਿਹਾ। ਜੋਤੀ ਆਤਮਾ, ਜੋਤ ਪਰਮਾਤਮਾ, ਸਰਬ ਆਤਮਾ ਦਾ ਪਰਮਾਤਮਾ ਜੋਤ ਸਰੂਪ ਆ ਆ ਰਿਹਾ। ਆਪ ਹੀ ਆਪਣੀ ਕਿਰਪਾ ਕਰ, ਆਪ ਹੀ ਆਪਣੀ ਕਿਰਪਾ ਕਰਦਾ ਹੈ, ਕਿਸੇ ਤੋਂ ਕਿਰਪਾ ਮੰਗ ਕੇ ਤੇ ਅੱਗੇ ਨਹੀਂ ਕਰਦਾ, ਸਵੈਮ ਆਪਣੀ ਕਿਰਪਾ ਕਰਦਾ। ਦੇਵਨ ਹਾਰਾ ਸਾਚਾ ਵਰ, ਸਮਰਾਥਿਆ ਔਰ ਸੱਚਾ ਵਰ ਦਿੰਦਾ ਹੈ, ਸਮਰਾਥਿਆ। Nehklank ਨਰੈਣ ਨਰ, Nehklank ਆ ਜਿਸ ਨੂੰ ਕੋਈ ਕਲੰਕ ਨਹੀਂ। ਹਰ ਸੰਗਤ ਜੋ, ਅਕਾਲ ਪੁਰਖ ਤੋਂ ਬਿਨਾ ਬਾਕੀ ਜੀਵਾਂ ਨੂੰ ਕਲੰਕ ਹੈ, ਲੇਕਿਨ ਅਕਾਲ ਪੁਰਖ ਨੂੰ ਕੋਈ ਕਲੰਕ ਨਹੀਂ, ਪਰਮਾਤਮਾ ਨੂੰ ਕੋਈ ਕਲੰਕ ਨਹੀਂ, ਪਰਮੇਸ਼ਰ ਨੂੰ ਕੋਈ ਕਲੰਕ ਨਹੀਂ ਔਰ Nehklank ਹੈ। ਨਰੈਣ ਨਰ ਆ, ਸਾਰਿਆਂ ਨਰਾਂ ਦਾ ਮਾਲਕ ਆ, ਨਰੈਣ ਨਰ ਆ, ਮਹਾਰਾਜਾ, ਸਾਰਿਆਂ ਦਾ ਰਾਜਾ, ਸਾਰਿਆਂ ਦਾ ਪਾਤਸ਼ਾਹ, ਸਾਰਿਆਂ ਦਾ ਸ਼ਹਿਨਸ਼ਾਹ, ਸ਼ੇਰ ਸਿੰਘ ਆ, ਸਾਰਿਆਂ ਨੂੰ ਡਰ ਤੇ ਭੈ ਦੇ ਵਿੱਚ ਰੱਖਣ ਵਾਲੀ ਸਮਰੱਥ ਤਾਕਤ ਆ, ਆਪੇ ਨਿਰਗੁਣ ਆ, ਆਪੇ ਸਰਗੁਣ ਆ। ਔਰ ਹਰ ਸੰਗਤ ਜੀਓ, ਵਿਸ਼ਨੂੰ ਭਗਵਾਨ ਆ, ਵਿਸ਼ਨੂੰ ਰੂਪ ਹੋ ਕੇ ਸਾਰਿਆਂ ਦੀ ਪਾਲਣਾ ਕਰਨ ਵਾਲਾ, ਭਗਵਾਨ ਰੂਪ ਹੋ ਕੇ ਅੰਤ ਦੇ ਅੰਤ ਤੱਕ ਰਹਿਣ ਵਾਲਾ। ਹਰ ਸੰਗਤ ਜੀਓ, ਧਰਨੀ ਵੀ ਇਸੇ ਮਾਲਕ ਦੀ ਆਸ਼ਾ ਰੱਖੀ ਔਰ ਭਗਤ ਵਾਲਮੀਕ ਨੇ ਵੀ ਆਸ਼ਾ ਰੱਖੀ ਹਰ ਸੰਗਤ। ਸੋ ਹਰ ਸੰਗਤ ਜੀਓ, ਇਹ ਜਿਹੜਾ ਨਾਮ ਆ, ਆਪਣੇ ਨਾਮ ਦੀ ਮੋਹਰ ਲਗਾ ਦਿੱਤੀ ਆ ਪਰਮੇਸ਼ਰ ਨੇ। ਇਹ ਕਿਸ ਦਾ ਨਾਮ ਆ? ਜਿਹੜਾ ਨਾਮ ਆ ਰਿਹਾ, ਕਿਸ ਦਾ ਨਾਮ ਆ? ਇਹ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਘਨਕਪੁਰ ਵਾਸੀ ਘਵਿੰਡ ਵਾਲੇ ਪਾਤਸ਼ਾਹ ਦਾ ਨਾਮ ਆ, ਕਿਸੇ ਹੋਰ ਦਾ ਨਾਮ ਨਹੀਂ। ਇਸ ਨੂੰ ਜਰਾ ਤਸੱਵਰ ਕਰ ਲਓ, ਚੰਗੀ ਤਰ੍ਹਾਂ ਖਿਆਲ ਕਰ ਲਓ ਇਸ ਦਾ ਕਿ ਇਹ ਜਿਹੜਾ ਨਾਮ ਆ, ਜਿਹੜੀ ਮੋਹਰ ਆਉਂਦੀ ਆ ਵਾਰ-ਵਾਰ ਬਾਣੀ ਦੇ ਵਿੱਚ ਚੌਵੀ ਅਵਤਾਰ ਦੀ, ਇਹ ਮੋਹਰ ਜਿਹੜੀ ਆ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਘਵਿੰਡ ਵਾਲਿਆਂ ਨੇ, ਘਨਕਪੁਰ ਵਾਸੀ ਨੇ ਆਪਣੇ ਨਾਮ ਦੀ ਬਾਣੀ ਦੇ ਵਿੱਚ ਮੋਹਰ ਲਾਈ। ਜਦੋਂ ਮੋਹਰ ਲੱਗ ਗਈ ਤੇ ਫਿਰ ਉਸ ਦੇ ਬਾਅਦ ਨਾ ਕੋਈ ਕਿੰਤੂ ਤੇ ਨਾ ਕੋਈ ਪਰੰਤੂ ਆ। ਜੋ ਹੁਕਮ ਆ ਰਿਹਾ, ਭਗਤ ਦਾ ਕੰਮ ਹੈ ਸੱਤ ਕਰਕੇ ਮੰਨਣਾ। ਮੋਹਰ ਲੱਗਣ ਦੇ ਬਾਅਦ ਕੋਈ ਕਿੰਤੂ ਪਰੰਤੂ ਨਹੀਂ।